ਯਮੁਨੋਤਰੀ ਦੇ ਵਿੱਚ ਵੱਡਾ ਲੈਂਡਸਲਾਈਡ ਹੋਇਆ, ਜਿਸ ਦੇ ਵਿੱਚ ਕਈ ਜਿਹੜੇ ਲੋਕ ਨੇ ਦੱਬੇ ਹੋਣ ਦੀ ਉਹਨਾਂ ਦੀ ਖਬਰ ਮਿਲ ਰਹੀ ਹੈ। ਹਾਲਾਂਕਿ ਲਗਾਤਾਰ ਹੀ ਮੌਸਮ ਖਰਾਬ ਚੱਲ ਰਿਹਾ, ਜਿਸ ਦੇ ਕਾਰਨ ਬਚਾਅ ਕਾਰਜ ਦਾ ਕੰਮ ਕੀਤਾ ਜਾ ਰਿਹਾ, ਲੇਕਿਨ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਬੱਚੇ ਬਾਰਾਂ ਸਾਲ ਦੀ ਬੱਚੀ ਦੇ ਨਾਲ ਹੋਰ ਵੀ ਲੋਕਾਂ ਦੀ ਮੌਤ ਹੋਈ ਹੈ। ਇਸ ਦੇ ਨਾਲ ਹੋਰ ਲੋਕਾਂ ਦੇ ਦੱਬੇ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਲਗਾਤਾਰ ਹੀ ਬਚਾਅ ਕਾਰਜ ਕੀਤਾ ਜਾ ਰਿਹਾ ਹੈ। ਤਾਂ ਬੀਤੇ ਦਿਨੀ ਇਹ ਜੋ ਲੈਂਡਸਲਾਈਡ ਹੈ ਹੋਇਆ ਸੀ, ਜਿਸ ਦੇ ਵਿੱਚ ਕਈ ਲੋਕ ਦੱਬ ਗਏ ਸੀ। ਹਾਲੇ ਵੀ ਕਈ ਲੋਕ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈਗੀ। ਤਾਂ ਵੱਡੀ ਖਬਰ ਜਿਹੜੀ ਹੈਗੀ ਆ ਸਾਹਮਣੇ ਆ ਰਹੀ ਹੈਗੀ ਆ, ਯਮੁਨੋਤਰੀ ਜੋ ਹੈ ਪੈਦਲ ਜੋ ਰਾਹ ਹੈ ਉੱਥੇ ਵੱਡਾ ਹਾਦਸਾ ਵਾਪਰਿਆ ਹੈਗਾ। ਹਾਦਸਾ ਜਿਹੜਾ ਹੈਗਾ ਵਾਪਰਿਆ ਆ, ਜਿੱਥੇ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਹੈਗੇ ਆ ਦੱਬੇ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਬਚਾਅ ਕਾਰਜ ਦਾ ਕੰਮ ਲਗਾਤਾਰ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਵੀ ਉੱਥੇ ਮੌਕੇ ਤੇ ਮੌਜੂਦ ਹੈ। ਡੀਐਮ ਪ੍ਰਸ਼ਾਂਤ ਆਰਿਆ ਵੀ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ। ਅਤੇ ਵੱਡੀ ਅਪਡੇਟ ਜੋ ਹੈ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਦੇ ਵਿੱਚ ਮੌਨਸੂਨ ਦੇ ਪਹੁੰਚਣ ਦੇ ਨਾਲ ਹੀ ਜੋ ਜੋ ਪ੍ਰਾਕ੍ਰਿਤਿਕ ਆਪਦਾਏਂ ਹੈਗੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਯਮੁਨੋਤਰੀ ਪੈਦਲ ਮਾਰਗ ਤੇ ਨੋ ਕੈਂਚੀ ਬੈਂਡ ਦੇ ਕੋਲ ਜੋ ਹੈ ਲੈਂਡਸਲਾਈਡ ਹੋਈ ਹੈ, ਜਿਸ ਦੇ ਵਿੱਚ ਅੱਧਾ ਕੁ ਦਰਜਨ ਜਿਹੜੇ ਦੱਸੇ ਜਾ ਰਹੇ ਨੇ ਜਿਹੜੇ ਯਾਤਰੀ ਨੇ ਉਹ ਦੱਬ ਚੁੱਕੇ ਨੇ। ਮਲਬੇ ਦੇ ਵਿੱਚੋਂ ਦੀ ਜੋ ਮ੍ਰਿਤਕ ਦੇ ਨੇ ਉਹਨਾਂ ਨੂੰ ਕੱਢਿਆ ਗਿਆ ਹੈਗਾ। ਹੁਣ ਵੀ ਰਾਹਤ ਬਚਾਅ ਦਾ ਕੰਮ ਕੀਤਾ ਜਾ ਰਿਹਾ। ਹਾਲਾਂਕਿ ਕੱਲ ਵੀ ਜਿਹੜਾ ਹੈਗਾ ਰਾਹਤ ਬਚਾਅ ਦਾ ਕੰਮ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਜੋ ਹੈ ਮੌਸਮ ਦੇ ਵਿੱਚ ਤਬਦੀਲੀ ਹੋਣ ਦੇ ਕਾਰਨ ਰਾਹਤ ਬਚਾਅ ਦਾ ਕੰਮ ਜਿਹੜਾ ਹੈਗਾ ਰੋਕ ਦਿੱਤਾ ਗਿਆ ਸੀ। ਹੁਣ ਫੇਰ ਤੋਂ ਇਹ ਕੰਮ ਸ਼ੁਰੂ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਡੀਐਮ ਪ੍ਰਸ਼ਾਂਤ ਆਰਿਆ ਜਿਹੜੇ ਹੈਗੇ ਆ ਮੌਕੇ ਤੇ ਮੌਜੂਦ ਨੇ, ਜਾਨਕੀ ਚੱਟੀ ਪਹੁੰਚ ਚੁੱਕੇ ਨੇ, ਜਿੱਥੇ ਇਹ ਘਟਨਾ ਵਾਪਰੀ ਹੈਗੀ। ਉੱਥੇ ਹੀ ਉਹਨਾਂ ਅਧਿਕਾਰੀਆਂ ਦੇ ਨਾਲ ਗੱਲ ਵੀ ਕੀਤੀ ਹੈਗੀ, ਰੈਸਕਿਊ ਦੇ ਸੰਬੰਧਿਤ ਉਹਨਾਂ ਦੇ ਵੱਲੋਂ ਜਾਣਕਾਰੀ ਜਿਹੜੀ ਹੈਗੀ ਆ ਲਈ ਗਈ ਹੈ। ਉੱਥੇ ਹੀ ਪ੍ਰਸ਼ਾਸਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਯਮੁਨੋਤਰੀ ਧਾਮ ਦੀ ਜੋ ਯਾਤਰਾ ਹੈਗੀ ਆ ਪੰਡੇਲੀ ਗਾੜ ਤੇ ਢਾਈ ਕਿਲੋਮੀਟਰ ਲੰਮੇ ਜੋ ਰੋਡ ਹੈਗੇ ਆ ਉਹਨਾਂ ਨੂੰ ਸੰਚਾਲਿਤ ਕਰਵਾਇਆ ਜਾਵੇ। ਇਸੇ ਦੇ ਨਾਲ ਜਾਨਕੀ ਚੱਟੀ ਪੁਲਿਸ ਚੌਂਕੀ ਪ੍ਰਭਾਰੀ ਜਿਹੜੇ ਗੰਭੀਰ ਤੋਮਰ ਨੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਡੀਐਮ ਦੇ ਨਿਰਦੇਸ਼ ਉੱਤੇ ਹੀ ਜੋ ਸਬਸਟੀਟਿਊਟ ਰੋਡ ਜੋ ਹੈ ਉਸ ਦੇ ਰਾਹੀਂ ਯਾਤਰਾ ਦੀ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਬੀਤੀ ਸੋਮਵਾਰ ਦੀ ਘਟਨਾ ਹੈਗੀ, ਜਦੋਂ ਜਾਨਕੀ ਚੱਟੀ ਯਮੁਨੋਤਰੀ ਧਾਮ ਦੇ ਜੋ ਹੈ ਕੈਂਚੀ ਦੇ ਕੋਲ ਜੋ ਹੈ ਲੈਂਡਸਲਾਈਡ ਹੁੰਦੀ ਹੈਗੀ, ਜਿਸ ਦੇ ਕਾਰਨ ਪੰਜ ਲੋਕ ਦੱਬ ਜਾਂਦੇ ਨੇ। ਜੋ ਲੋਕਲ ਜੋ ਲੋਕ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮੌਕੇ ਤੇ ਪਹੁੰਚੀ ਐਸਡੀਆਰਐਫ, ਐਨਡੀਆਰਐਫ ਸਣੇ ਪੁਲਿਸ, ਇਸੇ ਦੇ ਨਾਲ ਲੋਕ ਨਿਰਮਾਣ ਵਿਭਾਗ ਤੇ ਨਾਲ ਹੀ ਸਿਹਤ ਵਿਭਾਗ, ਮੰਦਰ ਸਮਿਤੀ ਦੀ ਟੀਮ ਜਿਹੜੀ ਹੈ ਕਿ ਮੌਕੇ ਤੇ ਪਹੁੰਚੀ ਹੈ। ਰਾਹਤ ਬਚਾਅ ਦਾ ਕੰਮ ਕੀਤਾ ਜਾ ਰਿਹਾ, ਜਿਸ ਦੌਰਾਨ ਮੁੰਬਈ ਦਾ ਇੱਕ ਨਿਵਾਸੀ ਜਿਹੜਾ ਹੈਗਾ, ਇੱਕ ਯਾਤਰੀ ਜਿਹੜਾ ਹੈਗਾ, ਉਸ ਨੂੰ ਬਾਹਰ ਕੱਢਿਆ ਗਿਆ। ਉਸ ਨੂੰ ਇਲਾਜ ਦੇ ਲਈ ਪੀ ਐਚ ਸੀ ਦੇ ਲਈ ਜਿਹੜਾ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਉੱਥੇ ਹੀ ਘਟਨਾ ਦੇ ਵਿੱਚ ਬਾਰਾਂ ਸਾਲ ਦੀ ਜਿਹੜੀ ਕੁੜੀ ਹੈਗੀ, ਦੱਸਿਆ ਜਾ ਰਿਹਾ ਕਿ ਉਸ ਦੀ ਮੌਤ ਹੋ ਗਈ ਹੈ। ਇੱਕ ਹੋਰ ਵਿਅਕਤੀ ਦੀ ਮੌਤ ਦੱਸੀ ਜਾ ਰਹੀ ਹੈ। ਉਹਨਾਂ ਦਾ ਜੋ ਮ੍ਰਿਤਕ ਦੇ ਉਸ ਨੂੰ ਕੱਢਿਆ ਗਿਆ ਹੈਗਾ। ਹਾਲਾਂਕਿ ਉਹਨਾਂ ਦੀ ਇਸ ਦੇ ਵਿੱਚ ਇੱਕ ਵਿਅਕਤੀ ਦੀ ਪਛਾਣ ਨਹੀਂ ਹੋ ਸਕੀ ਹੈਗੀ। ਤਾਂ ਜਾਣਕਾਰੀ ਮਿਲਦੇ ਸਾਰੀ ਜੋ ਖੋਜ, ਜੋ ਰਾਹਤ ਬਚਾਅ ਦਾ ਕੰਮ ਹੈਗਾ ਉਹ ਸ਼ੁਰੂ ਕੀਤਾ ਗਿਆ। ਜਿਹੜਾ ਇਹ ਅਭਿਆਨ ਹੈਗਾ ਚਲਾਇਆ ਜਾ ਰਿਹਾ, ਇਸ ਦੌਰਾਨ ਮਲਬੇ ਅਤੇ ਬੋਲਡਰ ਦੇ ਥੱਲੇ ਜਿਹੜੇ ਲੋਕ ਦੱਬੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੰਬਈ ਦਾ ਨਿਵਾਸੀ ਰਸ਼ਿਕ ਨੂੰ ਬਾਹਰ ਕੱਢਿਆ ਗਿਆ ਹੈਗਾ, ਉੱਥੇ ਹੀ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਡਾਕਟਰ ਹਰਦੇਵ ਰਾਵਤ ਨੇ ਦੱਸਿਆ ਕਿ ਰਸ਼ਕ ਦੇ ਸਿਰ ਤੇ ਨਾਲ ਹੀ ਹੱਥ ਦੇ ਵਿੱਚ ਸੱਟਾਂ ਲੱਗੀਆਂ ਨੇ ਤੇ ਉਹ ਖਤਰੇ ਤੋਂ ਬਾਹਰ ਹੈ, ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਇਹ ਘਟਨਾ ਵਾਪਰੀ ਹੈ, ਜੋ ਲੈਂਡਸਲਾਈਡ ਹੋਈ ਹੈ, ਇਸ ਲੈਂਡ ਸਲਾਈਡ ਦੇ ਵਿੱਚ ਹਰੀਸ਼ੰਕਰ ਸੰਤਾਲੀ ਸਾਲ ਦਾ, ਜਿਸ ਦੀ ਕਿ ਮੌਤ ਹੋਈ ਹੈ, ਜੋ ਕਿ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ। ਖਿਆਤੀ ਜੋ ਕਿ ਨੌ ਸਾਲ ਦੀ ਹੈਗੀ ਆ, ਉਸ ਦੀ ਮੌਤ ਦੱਸੀ ਜਾ ਰਹੀ ਹੈ, ਉੱਤਰ ਪ੍ਰਦੇਸ਼ ਦੀ ਇਹ ਵੀ ਰਹਿਣ ਵਾਲੀ ਹੈਗੀ ਆ। ਇਸੇ ਦੇ ਨਾਲ ਇਸ ਦੇ ਵਿੱਚ ਜੋ ਜ਼ਖਮੀ ਨੇ ਉਹਨਾਂ ਦੇ ਵਿੱਚ ਰਸਿਕ ਤੇ ਤ੍ਰਿਪਾਠੀ ਦੱਸੇ ਜਾ ਰਹੇ ਨੇ, ਜੋ ਕਿ ਮੁੰਬਈ ਮਹਾਰਾਸ਼ਟਰ ਦੇ ਨਿਵਾਸੀ ਨੇ। ਜੋ ਲਾਪਤਾ ਨੇ ਭਾਵਿਕਾ ਸ਼ਰਮਾ, ਜੋ ਕਿ ਸਿਰਫ ਗਿਆਰਾਂ ਸਾਲ ਦੀ ਹੈਗੀ, ਉਸ ਦੀ ਭਾਲ ਕੀਤੀ ਜਾ ਰਹੀ ਹੈ, ਜੋ ਕਿ ਨਵੀਂ ਦਿੱਲੀ ਦੀ ਰਹਿਣ ਵਾਲੀ ਹੈ। ਕਮਲੇਸ਼ ਜੇਠਵਾ, ਜੋ ਕਿ ਪੈਂਤੀ ਸਾਲ ਦੀ ਹੈਗੀ ਆ, ਜੋ ਕਿ ਮਹਾਰਾਸ਼ਟਰ ਦੀ ਰਹਿਣ ਵਾਲੀ ਹੈ। ਤਾਂ ਇਹਨਾਂ ਦੀ ਭਾਲ ਜਿਹੜੀ ਹੈਗੀ ਲਗਾਤਾਰ ਕੀਤੀ ਜਾ ਰਹੀ ਹੈਗੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਮਾਮਲੇ ਨੇ ਅਜਿਹੇ ਸਾਹਮਣੇ ਆ ਰਹੇ ਨੇ, ਜਿਸ ਦੇ ਨਾਲ ਜਿਹੜਾ ਸਾਫ਼-ਸਾਫ਼ ਅੰਦੇਸ਼ਾ ਜਿਹੜਾ ਲਗਾਇਆ ਜਾ ਸਕਦਾ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਜਾਣਾ ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਲਗਾਤਾਰ ਲੈਂਡਸਲਾਈਡ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਮੌਤਾਂ ਦੀ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਕਾਰਨ ਲੋਕ ਵੀ ਕਿਤੇ ਨਾ ਕਿਤੇ ਡਰੇ ਹੋਏ ਨੇ। ਤਾਂ ਇਹ ਜੋ ਲੈਂਡਸਲਾਈਡ ਹੈਗੀ ਆ, ਬੀਤੇ ਦਿਨੀ ਯਾਨੀ ਸੋਮਵਾਰ ਨੂੰ ਲੈਂਡਸਲਾਈਡ ਹੁੰਦੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈਗਾ ਕਿ ਇਸ ਦੇ ਵਿੱਚ ਜੋ ਦੋ ਵਿਅਕਤੀ ਨੇ ਉਹਨਾਂ ਦੀ ਮੌਤ ਹੋ ਗਈ ਹੈ, ਜਿਸ ਦੇ ਵਿੱਚ ਇੱਕ ਬਾਰਾਂ ਸਾਲ ਦੀ ਮਾਸੂਮ ਵੀ ਸ਼ਾਮਿਲ ਹੈ। ਸਾਡੇ ਨਾਲ ਮਹਿੰਦਰਪਾਲ ਸਿੰਘ ਸਾਡੇ ਸਹਿਯੋਗੀ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਵਿਸਥਾਰਪੂਰਵਕ ਲੈਂਦੇ ਆ ਕਿ ਆਖਰ ਹੁਣ ਕੀ ਕੁਝ ਅਪਡੇਟ ਹੈ। ਜੀ ਮਹਿੰਦਰ ਜੀ, ਕੀ ਕੁਝ ਜਾਣਕਾਰੀ ਹੈ? ਵੱਡੀ ਖਬਰ ਆ ਰਹੀ ਹੈ, ਬਚਾਅ ਕਾਰਜ ਫੇਰ ਤੋਂ ਸ਼ੁਰੂ ਕੀਤਾ ਗਿਆ, ਦੋ ਮ੍ਰਿਤਕ ਦੇਹਾਂ ਬਰਾਮਦ ਕੀਤੀਆਂ ਗਈਆਂ ਨੇ ਤੇ ਬਚਾਅ ਕਾਰਜ ਹੁਣ ਵੀ ਚੱਲ ਰਿਹਾ ਹੈ।
ਹਾਂਜੀ, ਸੁਣ ਰਹੇ?
ਜੀ।
ਹੈਲੋ।
ਹਾਂਜੀ ਹਾਂਜੀ, ਕੀ ਅਪਡੇਟ ਹੈ?
ਹਾਂਜੀ, ਉੱਤਰਾਖੰਡ ਦੇ ਪਹਾੜ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਹੈ ਹਾਲਾਤ ਪਹਾੜ ਦੇ ਖਰਾਬ ਹੋ ਚੁੱਕੇ ਹਨ। ਸਭ ਤੋਂ ਪਹਿਲਾਂ ਰਾਫਟਿੰਗ ਵਾਲਾ ਜਿਹੜਾ ਏਰੀਆ ਰਿਸ਼ੀਕੇਸ਼ ਦਾ ਮੁਨੀ ਕੀ ਰੇਤੀ ਇੱਕ ਥਾਣਾ ਪੈਂਦਾ, ਉੱਥੇ ਰਾਫਟਿੰਗ ਜਦੋਂ ਹੋ ਰਹੀ ਸੀ ਉਦੋਂ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਹੜਾ dehradun ਦਾ ਦੱਸਿਆ ਜਾ ਰਿਹਾ ਹੈ।
ਹੂੰ ਹੂੰ
ਦੂਜੇ ਪਾਸੇ ਯਮੁਨੋਤਰੀ ਟਰੈਕ ਜਿਹੜਾ ਹੈਗਾ, ਜਿੱਥੇ ਸ਼ਰਧਾਲੂ ਜਾਂਦੇ ਨੇ, ਉੱਥੇ ਜਿਹੜਾ ਹੈ ਕਿ ਪੰਜ ਲੋਕ ਹੈਗੇ ਸੀ, ਉਹ ਜਿਹੜੇ ਲੈਂਡਸਲਾਈਡ ਆ ਗਏ, ਜਿਹਦੇ ਦੋ ਦੀ ਮੌਤ ਹੋ ਗਈ, ਤਿੰਨ ਲਾਪਤਾ ਜੇ ਦੱਸੇ ਜਾ ਰਹੇ ਨੇ।
ਜੀ
ਜੀ, ਤੇ ਉਹਦੇ ਵਿੱਚ ਜਿਹੜੇ ਐਨਡੀਆਰਐਫ ਦੇ, ਹਾਂ, ਉਹਦੇ ਵਿੱਚ ਐਨਡੀਆਰਐਫ ਜਿਹੜੇ ਕਮਾਂਡੈਂਟ ਹੈਗੇ ਨੇ ਸੁਦੇਸ਼ ਕੁਮਾਰ ਦਰਾਲ ਜੀ, ਉਹਨਾਂ ਨਾਲ ਮੇਰੀ ਗੱਲਬਾਤ ਹੋਈ।
ਜੀ ਆ ਤਾਂ ਪੂਰੀ ਜੀ ਜੀ
ਉਹਨਾਂ ਕਿਹਾ ਅੱਜ ਸਵੇਰੇ ਸਾਢੇ ਪੰਜ ਵਜੇ ਤੋਂ ਬਾਅਦ ਫਿਰ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ।
ਹੂੰ
ਉਹ ਤਿੰਨ ਲੋਕਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੀ ਬਚਣ ਦੀ ਉਮੀਦ ਨਹੀਂ ਹੈ। ਜੀ ਕਵਿਤਾ,
ਬਚਣ ਦੀ ਉਮੀਦ ਬਿਲਕੁਲ ਨਹੀਂ ਲੱਗ ਰਹੀ, ਕਿਉਂਕਿ ਜਿਸ ਤਰੀਕੇ ਨਾਲ ਲੈਂਡਸਲਾਈਡ ਹੋਈ ਹੈਗੀ ਤਾਂ ਐਡਵਾਈਜ਼ਰੀ ਦੀ ਗੱਲ ਕਰਨੀ ਬੇਹੱਦ ਲਾਜ਼ਮੀ ਹੋ ਜਾਂਦੀ ਹੈ ਮਹਿੰਦਰ ਜੀ, ਕਿਉਂਕਿ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਤਾਂ ਕੋਈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਜਿਹੜੇ ਸੈਲਾਨੀ ਨੇ ਜਾਂ ਲੋਕਲ ਜਿਹੜੇ ਰਹਿੰਦੇ ਨੇ?
ਐਡਵਾਈਜ਼ਰੀ ਵੀ ਜਿਹੜੇ ਸੈਲਾਨੀ ਤੇ ਜਾਂ ਸ਼ਰਧਾਲੂ ਆਉਂਦੇ ਵਾਸਤੇ ਹੈ, ਇਹ ਬਰਸਾਤ ਦੇ ਮੌਸਮ ਨੂੰ ਵੇਖਦੇ ਹੋਏ ਨੈਨੀਤਾਲ ਜਾਂ ਜਿਹੜੇ ਜਿਹੜਾ ਕੁਮਾਊਂ ਜਾਂ ਗੜਵਾਲ ਰੀਜਨ ਵਿੱਚ ਆਪਦੀ ਯਾਤਰਾ ਕਰਨ ਜਾਂ ਹੇਮਕੁੰਟ ਦੇ ਯਾਤਰੀ ਯਾਤਰਾ ਕਰਨ। ਇੱਥੇ ਸਭ ਤੋਂ ਵੱਡੀ ਪਰੇਸ਼ਾਨੀ ਜਿਹੜੇ ਕਿ ਨੈਨੀਤਾਲ ਜ਼ਿਲ੍ਹੇ ਦੇ ਰਾਮਨਗਰ ਜਿਹੜਾ ਜਿੱਥੇ ਉਹ ਹੈਗਾ ਕਾਰਬੇਟ ਨੈਸ਼ਨਲ ਪਾਰਕ, ਉੱਥੇ ਇੱਕ ਮੰਦਿਰ ਹੈਗਾ ਮਾਤਾ ਗਰਜੀਆ ਮਾਤਾ ਹੈ, ਉਹਦੇ ਵਿੱਚ ਪਾਣੀ ਅਚਾਨਕ ਆ ਗਿਆ ਤੇ ਜਿਹੜੇ ਸ਼ਰਧਾਲੂ ਨਦੀ ਦੇ ਪਾਰ ਹੈਗੇ ਸੀ ਉਹਨਾਂ ਨੂੰ ਵਾਪਸ ਬੁਲਾਇਆ ਗਿਆ, ਸਾਇਰਨ ਵਜਾਏ ਗਏ ਨੇ ਤੇ ਪੁਲਿਸ ਨੇ ਉਹਨਾਂ ਨੂੰ ਫਟਾਫਟ ਬਾਹਰ ਕੱਢਿਆ।
ਜੀ ਹੂੰ
ਤੇ ਪਾਣੀ ਜਿਵੇਂ ਹੀ ਸ਼ਰਧਾਲੂ ਬਾਹਰ ਨਿਕਲੇ ਤਾਂ ਪਾਣੀ ਦਾ ਲੈਵਲ ਅਚਾਨਕ ਵੱਧ ਜਾਂਦਾ, ਕਿਉਂਕਿ ਪਹਾੜ ਤੋਂ ਜਿਵੇਂ ਕੋਈ ਪੱਥਰ ਅੱਗੇ ਹਟ ਜਾਂਦਾ ਪਾਣੀ ਤੇ ਉਹ ਪਾਣੀ ਸਾਰਾ ਸਾਰਾ ਨੀਚੇ ਆ ਜਾਂਦਾ, ਤੇ ਇਹਦੇ ਕਰਕੇ ਉਹ ਜੀ ਪਰੇਸ਼ਾਨੀਆਂ ਬਹੁਤ ਹੋਈਆਂ ਨੇ।
ਹੂੰ ਜੀ ਹੂੰ
ਤੇ ਜਿਹੜੀ ਇੱਥੇ ਸੜਕਾਂ ਦੇ ਉੱਪਰ ਪਾਣੀ ਨਿਕਲਦਾ ਕਈ, ਉਹਨੂੰ ਅਸੀਂ ਰਪਟਾ ਕਹਿੰਦੇ ਹਾਂ ਇੱਥੇ, ਕਿ ਜਿਹੜੇ ਪਹਾੜ ਤੋਂ ਨਾਲ ਸੜਕ ਹੁੰਦੀ ਹੈ ਤਾਂ ਉਹ ਸੜਕ ਦੇ ਉੱਪਰ ਪਾਣੀ ਅਚਾਨਕ ਆ ਜਾਂਦਾ, ਤਾਂ ਉਹ ਰਪਟੇ ਕਈ ਜਗ੍ਹਾ ਤੇ ਆ ਗਏ ਨੇ ਤੇ ਉਹ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਹੋ ਜਾਂਦਾ।
ਜੀ ਹੂੰ ਜੀ
ਦੋ ਚਾਰ ਘੰਟੇ ਘੱਟ ਤਾਂ ਹੋ ਜਾਂਦਾ, ਪਰ ਜਿਹੜੇ ਯਾਤਰੀ ਨੇ, ਜਿਹੜੀ ਗੱਡੀਆਂ ਵਾਲੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਜੀ,
ਹੂੰ ਜੀ ਆ ਤਾਂ ਜਿਵੇਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਤਾਂ ਕਿਹਾ ਇਹ ਜਾ ਸਕਦਾ ਹੈ ਜੇ ਜੋ ਸਾਡੀ ਆਡੀਅੰਸ ਹੈ ਕਿ ਜੇਕਰ ਉਹ ਜਾਣਾ ਚਾਹੁੰਦੇ ਨੇ ਤਾਂ ਫਿਲਹਾਲ ਜਿਸ ਤਰੀਕੇ ਦੇ ਮੌਸਮ ਦੇ ਹਾਲੋ ਹਾਲਾਤ ਬਣੇ ਹੋਏ ਨੇ, ਪਹਾੜੀ ਇਲਾਕਿਆਂ ਦੇ ਵਿੱਚ ਨਾ ਹੀ ਜਾਇਆ ਜਾਵੇ ਤਾਂ ਜ਼ਿਆਦਾ ਬੈਟਰ ਆ।
ਨਹੀਂ, ਐਸੀ ਦਿੱਕਤ ਨਹੀਂ ਹੈਗੀ। ਜਿਹੜੇ Hamdard T V ਦੇ ਦਰਸ਼ਕ ਨੇ, ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ, ਜਿਵੇਂ ਹੇਮਕੁੰਟ ਦੀ ਯਾਤਰਾ ਕਰਨ ਨੇ ਪੰਜਾਬ ਸਾਈਡ ਦੇ ਲੋਕ ਜ਼ਿਆਦਾ ਆਉਂਦੇ ਨੇ, ਤੇ ਕਿਉਂਕਿ ਇੱਥੇ ਦੇ ਲੋਕਾਂ ਨੂੰ ਪਤਾ ਹੁੰਦਾ ਉੱਤਰਾਖੰਡ ਤੇ ਇਹ ਸਤੰਬਰ, ਅਕਤੂਬਰ ਤੱਕ, ਅਗਸਤ ਵਿੱਚ ਜਾ ਕੇ ਯਾਤਰਾ ਇੱਧਰ ਦੇ ਲੋਕ ਜ਼ਿਆਦਾ ਕਰਦੇ ਨੇ।
ਜੀ। ਹੂੰ ਜੀ।
ਪਰ ਜਿਹੜੇ ਨੌਜਵਾਨ ਮੁੰਡੇ ਨੇ ਬਾਈਕ ਵਗੈਰਾ ਜਾਂਦੇ ਨੇ, ਉਹ ਪੰਜਾਬ ਦੇ ਹੋਣ ਜਾਂ ਹਰਿਆਣਾ ਦੇ ਹੋਣ ਜਾਂ ਕਿਤੇ ਦੇ ਵੀ ਹੋਣ, ਉਹ ਜਾਂਦੇ ਨੇ।
ਹੂੰ
ਉਹਨਾਂ ਨੂੰ ਆਪਦੇ ਰੇਨਕੋਟ, ਬਰਸਾਤੀਆਂ, ਬਿਸਕੁਟ, ਨਮਕੀਨ ਆਪਦੇ ਬੈਗ ਪੈਕ ਵਿੱਚ ਜਾਂ ਆਪਦੇ ਬੈਗ ਵਿੱਚ ਰੱਖ ਕੇ ਤੇ ਚੱਲਣਾ ਚਾਹੀਦਾ, ਤੇ ਆਪਦੀ ਪੂਰੀ ਵਿਵਸਥਾ ਕਰਕੇ ਚੱਲਣ ਕਿ ਅਗਰ ਕਿਤੇ ਬਰਸਾਤ ਹੁੰਦੀ ਹੈ, ਇੱਕ ਦੋ ਘੰਟੇ ਰੁਕਣਾ ਪੈਂਦਾ ਹੈ, ਐਸੀ ਜਗ੍ਹਾ ਰੁਕਣ ਲੈਂਡਸਲਾਈਡ ਜਾਂ
ਹੂੰ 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 ਜੀ
ਪਹਾੜ ਡਿੱਗਣ ਦਾ ਖਤਰਾ ਨਾ ਹੋਵੇ। ਇਹੋ ਜਿਹੀ ਅਪੀਲ ਵੀ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ।
ਜੀ। ਤਾਂ ਫਿਲਹਾਲ ਜੇਕਰ ਮੌਕੇ ਦੀ ਸਥਿਤੀ ਦਾ ਜਾਇਜ਼ਾ ਲੈਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਸਵੇਰ ਤੜਕੇ ਤੋਂ ਹੀ ਬਚਾਅ ਕਾਰਜ ਦਾ ਕੰਮ ਸ਼ੁਰੂ ਹੋ ਚੁੱਕਿਆ ਹੈਗਾ, ਤਾਂ ਕੋਈ ਅਪਡੇਟ ਇਸ ਮਾਮਲੇ ਦੇ ਵਿੱਚ ਨਿਕਲ ਕੇ ਆਈ ਹੈ ਸਾਹਮਣੇ, ਕੋਈ ਹੋਰ ਤਾਜ਼ਾ ਜਾਣਕਾਰੀ?
ਜਿਹੜੇ ਕਮਾਂਡੈਂਟ ਨੇ ਪੰਦਰਾਂ ਬਟਾਲੀਅਨ ਐਨਡੀਆਰਐਫ ਉੱਤਰਾਖੰਡ ਦੇ, ਉਹ ਜਿੱਥੇ ਅਸੀਂ ਰਹਿੰਦੇ ਹਾਂ ਉਹ ਉੱਥੇ ਹੀ ਉਹਨਾਂ ਦਾ ਹੈੱਡ ਆਫਿਸ ਹੈਗਾ, ਤੇ ਉੱਥੇ ਅਕਸਰ ਜਾਣਾ ਹੁੰਦਾ, ਤੇ ਉਹ ਇਹ ਕਹਿ ਰਹੇ ਨੇ ਕਿ ਮਤਲਬ ਸਾਢੇ ਪੰਜ ਵਜੇ ਤੋਂ ਰੈਸਕਿਊ ਆਪਰੇਸ਼ਨ ਕੀਤਾ ਗਿਆ, ਤੇ ਜਿਹੜਾ ਸਹਿਯੋਗ ਐਸਡੀਆਰਐਫ ਜਾਂ ਲੋਕਲ ਪ੍ਰਸ਼ਾਸਨ ਵੱਲੋਂ ਮਿਲਣਾ ਚਾਹੀਦਾ ਸੀ ਉਨੀ ਜ਼ਿਆਦਾ ਨਹੀਂ ਮਿਲ ਪਾਇਆ, ਕਿਉਂਕਿ ਉਹ ਰਾਹ ਦੇ ਵਿੱਚ ਲੈਂਡਸਲਾਈਡ ਹੋਇਆ, ਨਾ ਕਿ ਪਾਣੀ ਦੇ ਵਿੱਚ।
ਜੀ। ਹੂੰ
ਤੇ ਉਹ ਕਈ ਜਗ੍ਹਾ ਰਾਹ ਬੰਦ ਹੋ ਗਏ ਦੋ ਕਿਲੋਮੀਟਰ ਦੇ ਏਰੀਆ 'ਚ।
ਹੂੰ
ਉਹਨੂੰ ਐਨਡੀਆਰਐਫ ਦੀ ਜਿਹੜੀ ਟੀਮਾਂ ਅਲੱਗ-ਅਲੱਗ ਉੱਤਰਾਖੰਡ ਵਿੱਚ ਤੈਨਾਤ ਨੇ, ਯਮੁਨੋਤਰੀ ਏਰੀਆ ਵਿੱਚ ਵੀ ਤੈਨਾਤ ਨੇ, ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ।
ਹੂੰ ਜੀ
ਪਰ ਉਹ ਜਿਹੜੀ ਲੋਕਲ ਟੀਮਾਂ ਨੇ, ਉਹ ਉੱਥੇ ਪਹੁੰਚਣਾ ਉਹਨਾਂ ਦੇ ਵਾਸਤੇ ਪੋਸੀਬਲ ਅਜੇ ਤੱਕ ਨਹੀਂ ਹੋਇਆ, ਕਿਉਂਕਿ ਬਗੈਰ ਮਸ਼ੀਨਾਂ ਤੋਂ ਉੱਥੇ ਰੈਸਕਿਊ ਕੀਤਾ ਜਾਣਾ ਥੋੜਾ ਜਿਹਾ ਔਖਾ ਕੰਮ ਹੈ ਜੀ।
ਜੀ। ਤਾਂ ਜੇਕਰ ਮੌਸਮ ਦਾ ਜਾਇਜ਼ਾ ਲੈਣ ਦੀ ਕੋਸ਼ਿਸ਼ ਕਰੀਏ, ਕਿਹੋ ਜਿਹਾ ਮੌਸਮ ਹੈਗਾ ਜਾਂ ਮੌਸਮ ਵਿਭਾਗ ਦੇ ਵੱਲੋਂ ਕੋਈ ਜਾਣਕਾਰੀ, ਕੋਈ ਅਪਡੇਟ ਦਿੱਤੀ ਗਈ ਹੋਵੇ, ਭਵਿੱਖਬਾਣੀ ਕੀਤੀ ਗਈ ਹੋਵੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਅੱਜ?
ਮੌਸਮ
ਜੀ।
ਮੌਸਮ ਵਿਭਾਗ ਦੀ ਸਪਸ਼ਟ ਯੈਲੋ ਅਲਰਟ ਹੈਗਾ ਸੀ, ਸਾਫ਼ ਅਲਰਟ ਇਹਨਾਂ ਜਾਰੀ ਕੀਤਾ ਸੀ ਕਿ ਚੌਵੀ ਤਰੀਕ ਨੂੰ, ਤੇਈ ਤਰੀਕ ਨੂੰ, ਬਾਈ ਤਰੀਕ ਨੂੰ ਇਹ ਜਿਹੜੀ ਹਵਾ ਹੈ ਇਹ ਵੀ ਸਪੀਡ ਨਾਲ ਚੱਲ ਸਕਦੀ ਹੈ, ਤੇ ਬਰਸਾਤ ਜਿਹੜੀ ਹੈ ਚਾਲੀ ਐਮ ਐਮ ਤੱਕ ਹੋ ਸਕਦੀ ਹੈ, ਅਚਾਨਕ ਵੀ ਹੋ ਸਕਦੀ ਹੈ ਤੇ ਕਿਤੇ ਕਿਤੇ ਬਿਜਲੀ ਵੀ ਡਿੱਗ ਸਕਦੀ ਹੈ।
ਜੀ। ਜੀ।
ਉਹ ਉਸੇ ਕ੍ਰਮ ਵਿੱਚ ਜਿਹੜੇ ਪਹਾੜ ਦੇ ਗਿਆਰਾਂ ਜ਼ਿਲ੍ਹੇ ਨੇ, ਹਰਿਦੁਆਰ ਤੇ ਊਧਮ ਸਿੰਘ ਨਗਰ ਨੂੰ ਛੱਡ ਕੇ, ਇੱਥੇ ਜਿਹੜਾ ਹੈ ਬਰਸਾਤ ਲਗਾਤਾਰ ਹੋ ਰਹੀ ਹੈ, ਕਈ ਕਈ ਘੰਟੇ ਲਗਾਤਾਰ ਬਰਸਾਤ ਹੋ ਜਾਂਦੀ ਹੈ।
ਜੀ।
ਅਗਰ ਚਾਰ ਘੰਟੇ ਬਰਸਾਤ ਕਿਸੇ ਏਰੀਏ ਵਿੱਚ ਹੁੰਦੀ ਹੈ ਤਾਂ ਪਾਣੀ ਦਾ ਲੈਵਲ ਅਚਾਨਕ ਹਾਈ ਹੋ ਜਾਂਦਾ, ਨਦੀਆਂ ਦਾ ਜਿਹੜੇ ਹੈ ਨਾਲੇ ਨੇ, ਰਪਟੇ ਨੇ, ਇਹਨਾਂ ਤੇ ਪਾਣੀ ਆ ਜਾਂਦਾ, ਤੇ ਇਹਨਾਂ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ।
ਹੂੰ
ਤੇ ਯਾਤਰੀਆਂ ਨੂੰ ਸਾਫ਼ ਕਿਹਾ ਗਿਆ ਹੈ ਕਿ ਆਪਦੇ ਖਾਣ ਪੀਣ ਦੀ ਵਿਵਸਥਾ ਲੈ ਕੇ ਚੱਲਣ, ਫਸਟ ਏਡ ਲੈ ਕੇ ਚੱਲਣ, ਕੋਈ ਅਗਰ ਰਾਹ 'ਚ ਇੰਜਰਡ ਹੈ, ਘਾਇਲ ਹੈਗਾ, ਤਾਂ ਉਹਦੀ ਵੀ ਮਦਦ ਕਰਨ ਜੀ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਮਹਿੰਦਰਪਾਲ ਸਿੰਘ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ ਕਿ ਕੀ ਕੁਝ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਵਾਪਰਿਆ ਹੈਗਾ, ਕੀ ਕੁਝ ਅਧਿਕਾਰੀਆਂ ਦਾ ਕਹਿਣਾ ਹੈ। ਤਾਂ ਮਿਲੀ ਜਾਣਕਾਰੀ ਮੁਤਾਬਕ ਜਾਨਕੀ ਚੱਟੀ ਯਮੁਨੋਤਰੀ ਪੈਦਲ ਮਾਰਗ ਉਤੇ ਨੌ ਕੈਂਚੀ ਦੇ ਕੋਲ ਜੋ ਰੈਸਕਿਊ ਜੋ ਹੈ ਉਹ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਲਗਾਤਾਰ ਹੀ ਜਿਸ ਤਰੀਕੇ ਨਾਲ ਸਹਿਯੋਗੀ ਦੇ ਵੱਲੋਂ, ਸਾਡੇ ਸਹਿਯੋਗੀ ਮਹਿੰਦਰਪਾਲ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਇਸ ਹਾਦਸੇ ਦੇ ਵਿੱਚ ਜਿਹੜੇ ਲਾਪਤਾ ਨੇ ਉਹਨਾਂ ਦੀ ਜੋ ਹੈ ਬਚਣ ਦੀ ਉਮੀਦ ਨਹੀਂ ਹੈਗੀ, ਕਿਉਂਕਿ ਕੱਲ ਰਾਤ ਨੂੰ ਇਹ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚੋਂ ਦੀ ਦੋ ਨੂੰ ਤਾਂ ਉਹਨਾਂ ਦੀ ਜੋ ਮ੍ਰਿਤਕ ਦੇਹ ਆ ਉਹਨਾਂ ਨੂੰ ਕੱਢ ਲਿਆ ਗਿਆ ਹੈਗਾ। ਇਸ ਦੇ ਨਾਲ ਇਸ ਦੇ ਵਿੱਚ ਹੋਰ ਜ਼ਖਮੀਆਂ ਨੂੰ ਕੱਢਿਆ ਗਿਆ ਤੇ ਇਹਨਾਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ, ਪਰ ਬਚਣਾ ਔਖਾ ਹੀ ਹੈ। ਜਾਨਕੀ ਚੱਟੀ ਚੌਕੀ ਜੋ ਇਸ ਦੇ ਵਿੱਚ ਗੰਭੀਰ ਸਿੰਘ ਤੋਮਰ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਯਮੁਨੋਤਰੀ ਵਿਧਾਇਕ ਜਿਹੜੇ ਹੈਗੇ ਉਹ ਵੀ ਰਵਾਨਾ ਹੋ ਚੁੱਕੇ ਨੇ, ਜੋ ਲਗਾਤਾਰ ਜਾਇਜ਼ਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਛੱਬੀ ਜੂਨ ਤੱਕ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਜਾਣਕਾਰੀ ਦੇ ਦਈਏ, ਮੌਸਮ ਵਿਭਾਗ ਦੇ ਵੱਲੋਂ ਬਾਈ ਜੂਨ ਤੋਂ ਲੈ ਕੇ ਛੱਬੀ ਜੂਨ ਤੱਕ dehradun, ਨੈਨੀਤਾਲ, ਟਿਹਰੀ, ਚੰਪਾਵਤ ਦੇ ਵਿੱਚ ਕਈ ਥਾਵਾਂ ਉੱਤੇ ਮੀਂਹ ਨੂੰ ਲੈ ਕੇ ਸੰਭਾਵਨਾ ਜਤਾਈ ਗਈ ਹੈ। ਇਸ ਦੇ ਮੱਦੇਨਜ਼ਰ U S D M A ਦੇ ਅਧੀਨ ਜਿਹੜੇ ਆਪਾਤਕਾਲੀਨ ਜੋ ਕੇਂਦਰ ਨੇ, ਉਹਨਾਂ ਦੇ ਜੋ ਡੀਐਮ ਨੇ, ਉਹਨਾਂ ਦੇ ਵੱਲੋਂ ਸਾਵਧਾਨੀ ਵਰਤਣ ਦੇ ਲਈ ਅਪੀਲ ਕੀਤੀ ਗਈ ਹੈ। ਇਸੇ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਹੈ ਕਿ ਜੇਕਰ ਤੁਸੀਂ ਕਿਤੇ ਜਾ ਵੀ ਰਹੇ ਹੈਗੇ ਹੋ ਤਾਂ ਖਾਸਾ ਧਿਆਨ ਦੇਣ ਦੀ ਲੋੜ ਹੈਗੀ ਤੇ ਜਾਇਜ਼ਾ ਲੈ ਕੇ ਜਾਣਾ ਬੇਹੱਦ ਜ਼ਰੂਰੀ ਹੈ। ਕਿਤੇ ਵੀ ਜੇਕਰ ਤੁਸੀਂ ਘੁੰਮਣ ਦੀ ਪਲੈਨਿੰਗ ਕਰ ਰਹੇ ਹੋ, ਫਿਲਹਾਲ ਜਿਸ ਤਰੀਕੇ ਦਾ ਮੌਸਮ ਬਣਿਆ ਤਾਂ ਇਸ ਮੌਸਮ ਦੇ ਵਿੱਚ ਫੈਮਿਲੀ ਦੇ ਨਾਲ ਪਲੈਨਿੰਗ ਬਣਦੀ ਹੀ ਹੈਗੀ ਆ, ਕਿਉਂਕਿ ਸਕੂਲ ਦੇ ਵਿੱਚ ਛੁੱਟੀਆਂ ਵੀ ਹੈਗੀਆਂ, ਪਰ ਕਿਤੇ ਜਾਣ ਤੋਂ ਪਹਿਲਾਂ ਤੁਸੀਂ ਮੌਸਮ ਬਾਰੇ ਅਪਡੇਟ ਜ਼ਰੂਰ ਲੈ ਲਿਓ, ਉੱਥੇ ਉੱਥੋਂ ਦੇ ਜੋ ਅਧਿਕਾਰੀ ਨੇ ਉਹਨਾਂ ਦਾ ਕੀ ਕੁਝ ਕਹਿਣਾ ਉਸ ਬਾਰੇ ਅਪਡੇਟ ਜ਼ਰੂਰ ਲੈ ਲਿਓ। ਜਿਸ ਇਲਾਕੇ ਦੇ ਵਿੱਚ ਤੁਸੀਂ ਘੁੰਮਣ ਦੇ ਲਈ ਜਾ ਰਹੇ ਹੋ ਉੱਥੇ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ ਉਸ ਬਾਰੇ ਜਾਇਜ਼ਾ ਲੈ ਕੇ ਹੀ ਜੇਕਰ ਤੁਸੀਂ ਘਰੋਂ ਨਿਕਲੋਗੇ ਤਾਂ ਸੇਫ ਰਹੋਗੇ, ਨਹੀਂ ਤਾਂ ਤੁਸੀਂ ਕਿਤੇ ਮੁਸ਼ਕਲ ਦੇ ਵਿੱਚ ਨਾ ਫਸ ਜਾਓ, ਜਿਸ ਕਰਕੇ ਲਗਾਤਾਰ ਹੀ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਅਲਰਟ ਵੀ ਕੀਤਾ ਜਾ ਰਿਹਾ। ਤਾਂ ਫਿਲਹਾਲ ਵੱਡੀ ਅਪਡੇਟ ਇਹ ਹੈਗੀ ਆ ਕਿ ਜਿਸ ਤਰੀਕੇ ਦੇ ਨਾਲ ਯਮੁਨੋਤਰੀ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈਗਾ, ਲੈਂਡਸਲਾਈਡ ਹੋਈ ਹੈ, ਜਿਸ ਦੇ ਵਿੱਚੋਂ ਦੀ ਹਾਲੇ ਵੀ ਜਿਹੜੇ ਲੋਕ ਨੇ ਫਸੇ ਹੋਏ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ। ਦੋ ਦੀ ਮ੍ਰਿਤਕ ਦੇਹ ਬਰਾਮਦ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਅਪਡੇਟ ਆਉਣ ਵਾਲੇ ਸਮੇਂ ਦੇ ਵਿੱਚ ਨਿਕਲ ਕੇ ਸਾਹਮਣੇ ਆਵੇਗਾ।
सवा चार बजे की घटना है आज की और नौ कैंची एक जगह है पैदल रूट पे यमुनोत्री ट्रैक पे यात्रा मार्ग पे, तो उसमें एक लैंडस्लाइड होने का खबर आई थी सवा चार बजे। तो अभी जो हम लोगों को रेस्क्यू किया है S D N D R F, S D R F, medical, P W D और पुलिस का टीम भी है, हमारी रेवेन्यू की टीम भी है साथ में। तो जो रेस्क्यू हुए हैं, एक एक इंजर्ड है जिनको जानकी चट्टी के पी एच सी में हमने शिफ्ट किया है। After treatment he is okay. तो उनके द्वारा ही बताया गया है कि उनके साथ एक और पुरुष है, मेल है, जो अभी मिसिंग में है, सर्च चल रहा है। और एक बच्ची है, आयु अभी स्पष्ट नहीं है, बारह से तेरह साल, वो मिसिंग बताई गई है। अभी रेस्क्यू वर्क चल रहा है और अभी बारिश तो नहीं हो रही है, तो उम्मीद है कि जल्दी ही।